ਤੇ ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਭਾਈ ਚਿੱਤ ਤੁਲਾ। ਹੁਣ ਆਹ ਵੀ ਬਚਨ ਬੜਾ ਕੀਮਤੀ ਜੀ, ਚਿੱਤ। ਪਿਆਰਿਓ, ਮਨ ਤੋਂ ਅੱਗੇ ਦੀ ਖੇਡ ਹੈ ਚਿੱਤ। ਭਾਈ ਵੀਰ ਸਿੰਘ ਹੋਰਾਂ ਨੇ ਨਾ ਜਦੋਂ ਕੋਸ਼ ਦੇ ਅੰਦਰ ਇਹਦੇ ਅਰਥ ਬੜੇ ਪਿਆਰੇ ਕੀਤੇ ਗਏ, ਕਹਿਣ ਲੱਗੇ ਅੰਤਸ਼ਕਰਨ ਦੇ ਅੰਦਰ ਜਦੋਂ ਵਾਹਿਗੁਰੂ ਦੇ ਨਾਮ ਦਾ ਸਰੂਰ ਆਉਂਦਾ ਹੈ, ਉਹ ਜਿਹੜੀ ਅਵਸਥਾ ਹੈ ਉਹਨੂੰ ਅਸਲ ਵਿੱਚ ਚਿੱਤ ਮਾਣਦਾ ਹੈ। ਇਹਨੂੰ ਉਹਨਾਂ ਨੇ ਹਿਰਦਾ ਵੀ ਕਿਹਾ, ਜਿਹਨੂੰ ਆਪ ਦਿਲ ਵੀ ਕਹਿੰਦੇ ਹੋ, ਕਿ ਆਪਣੇ ਹਿਰਦੇ ਤੋਂ ਗਾਉਣਾ। ਪਿਆਰਿਓ, ਜਦੋਂ ਮਨ ਤੋਂ ਕਿਤੇ ਅਗਲੀ ਅਵਸਥਾ ਮਿਲਦੀ ਹੈ ਨਾ, ਜੋ ਗੁਰਮੁਖ ਪਿਆਰੇ ਲਿਖਦੇ ਨੇ, ਕਹਿਣ ਲੱਗੇ ਪਹਿਲਾਂ ਬੈਖਰੀ ਖੈ, ਬੈਖਰੀ ਤੋਂ ਅੱਗੇ ਮਧਮਾ ਖੈ, ਮਧਮਾ ਤੋਂ ਅੱਗੇ ਬੈਸੰਤੀ ਖੈ, ਬਸੰਤੀ ਤੋਂ ਅੱਗੇ ਪਰਾ ਬਾਣੀ ਖੈ। ਮੈਂ ਉਸ ਪਾਸੇ ਲੈ ਨਾ ਜਾਵਾਂ, ਪਰ ਕੇਵਲ ਬੇਨਤੀ ਕਰਾਂ, ਜਦੋਂ ਮਧਮਾ ਦੀ ਅਵਸਥਾ ਆਉਂਦੀ ਏ, ਇਹਨੂੰ ਪਿਆਰਿਓ ਮਹਿਸੂਸ ਕਰਿਆ ਜੇ ਆਪ ਜੀ ਕਿਤੇ ਸੁਰਤ ਕਰਕੇ ਬਾਣੀ ਤੁਹਾਨੂੰ ਪੜ੍ਹਨੀ ਆ ਜਾਏ, ਚਿੱਤ ਦੀ ਖੇਡ ਕੀ ਹੈ। ਪਿਆਰਿਓ, ਚਲੋ ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਮੈਂ ਉਪਦੇਸ਼ ਕਰ ਰਿਹਾ, ਪਰ ਗੁਰਦੇਵ ਕਹਿੰਦੇ ਨੇ ਐਸਾ ਹੋ ਸਕਦਾ ਹੈ। ਦਤਾਰ ਜੀ ਕਹਿੰਦੇ ਨੇ ਕਿਤੇ ਤੁਹਾਨੂੰ ਬਾਣੀ ਕੰਠ ਹੋਵੇ, ਬਾਣੀ ਕੰਠ ਹੋਵੇ ਤੇ ਚੌਂਕੜਾ ਵੱਜਾ ਹੋਏ, ਪਹਿਲਾਂ 10-15 ਮਿੰਟ ਗੁਰੂ ਗੁਰੂ ਜਪਿਆ ਹੋਏ ਤੇ ਵਾਹਿਗੁਰੂ ਦੇ ਨਾਮ ਦੀ ਧੁਨੀ ਲਾਈ ਹੋਏ, ਤੇ ਫਿਰ ਕਿਤੇ ਮੇਰੇ ਸਤਿਗੁਰ ਦੇ ਪਿਆਰ ਨੂੰ ਮਹਿਸੂਸ ਕਰਨਾ ਹੋਏ ਨਾ, ਕਹਿਣ ਲੱਗੇ ਸੁਰਤ ਕਰਕੇ ਜਪਜੀ ਸਾਹਿਬ ਦਾ ਪਾਠ ਕਰਨਾ। ਹੁਣ ਵੇਖੋ, ਅੱਜ ਬੜੇ ਲੋਕ ਸ਼ੰਕੇ ਖੜੇ ਕਰਦੇ ਨੇ ਜੀ, ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ 101 ਪਾਠ ਜਪਜੀ ਸਾਹਿਬ ਦਾ ਕਿਵੇਂ ਕਰਦੇ ਸਨ, ਸੰਤ ਗਿਆਨੀ ਜਰਨੈਲ ਸਿੰਘ khalsa ਕਿਵੇਂ ਇੰਨੀ ਬਾਣੀ ਇੱਕ ਦਿਨ ਵਿੱਚ ਪੜ੍ਹ ਲੈਂਦੇ ਸਨ। ਤੇ ਪਿਆਰਿਓ, ਦਾ ਜਵਾਬ ਇੱਕ ਹੈ, ਜਦੋਂ ਬਾਣੀ ਕਿਤੇ ਸੁਰਤ ਕਰਕੇ ਪੜ੍ਹਨੀ ਆ ਜਾਏ ਨਾ, ਫਿਰ ਸੁਰਤ ਕਰਕੇ ਬਾਣੀ ਪੜ੍ਹਨ ਲੱਗਿਆਂ ਜਪਜੀ ਸਾਹਿਬ ਦੇ ਅੰਦਰ ਕਿਸੇ ਦੇ 4 ਮਿੰਟ, ਕਿਸੇ ਦੇ 5-6 ਮਿੰਟ ਦੀ ਖੇਡ ਹੈ। ਆਪਾਂ ਭਾਈ ਜ਼ੁਬਾਨ ਨਾਲ ਪੜ੍ਹਨੇ ਆ ਤੇ ਸਮਾਂ ਲੱਗਦਾ ਹੈ, ਕਿਤੇ ਇਹ ਘਰ ਵਿੱਚ ਜਾ ਕੇ ਇਹਨੂੰ ਜ਼ਰੂਰ ਮਾਣਿਆ ਜੇ, ਸੁਰਤ ਕਰਕੇ ਕਿਤੇ ਗੁਰੂ ਨਾਨਕ ਨੂੰ ਧਿਆਉਣਾ ਆ ਜਾਏ, ਸੁਰਤ ਕਰਕੇ ਗੁਰੂ ਨਾਨਕ ਨੂੰ ਜਪਣਾ ਆ ਜਾਏ। ਤੇ ਸਤਿਗੁਰੂ ਕਹਿੰਦੇ ਨੇ ਭਾਈ, ਫਿਰ ਬਾਬਾ ਕਬੀਰ ਸਾਹਿਬ ਨੇ ਇਹਦਾ ਜਵਾਬ ਦਿੱਤਾ ਹੈ ਬਾਣੀ ਵਿੱਚ, ਕਹਿਣ ਲੱਗੇ ਇਸੇ ਤਰ੍ਹਾਂ ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਜੇ ਪਰਜਾਲੀ, ਏਕਹਿ ਚੋਟ ਸਿਝਾਇਆ। ਆਖੋ ਸਤਨਾਮ।